ਬੇਅੰਤ ਲੋਕ ਐਸੇ ਧਨੀ ਹਨ ਜਿਨ੍ਹਾਂ ਕੋਲ ਬੇਅੰਤ ਮਾਇਆ, ਧਨ ਦੌਲਤ ਹੈ, ਪਰ ਸਭ ਤੋਂ ਪਹਿਲਾਂ ਉਹ ਗੁਰੂ ਵੱਲ ਨੂੰ ਭੱਜਦੇ, ਗੁਰੂ ਦੀ ਸੰਗਤ ਕਰਦੇ, ਗੁਰੂ ਦਾ ਉਪਦੇਸ਼ ਸੁਣਦੇ। ਮਹਾਰਾਜਾ ਰਣਜੀਤ ਸਿੰਘ ਦੀ ਲੈ ਲਓ ਉਦਾਹਰਨ, ਉਹ ਸਭ ਤੋਂ ਪਹਿਲਾਂ ਉੱਠ ਕੇ ਇਸ਼ਨਾਨ ਕਰਕੇ ਗ੍ਰੰਥੀ ਸਿੰਘ ਦੇ ਕੋਲੋਂ ਹੁਕਮਨਾਮਾ ਸੁਣਦਾ ਹੁੰਦਾ ਸੀ। ਫਿਰ ਹੁਕਮਨਾਮਾ ਮਹਾਰਾਜਾ ਰਣਜੀਤ ਸਿੰਘ ਮੂੰਹ ਜ਼ਬਾਨੀ ਯਾਦ ਕਰਦਾ ਹੁੰਦਾ ਸੀ। ਫਿਰ ਸੰਗਤਾਂ ਨੂੰ ਵੀ ਦੱਸਦਾ ਹੁੰਦਾ ਸੀ ਕਿ ਅੱਜ ਗੁਰੂ ਦਾ ਇਹ ਉਪਦੇਸ਼ ਹੈ, ਹੁਕਮਨਾਮਾ, ਇਸ ਹੁਕਮਨਾਮੇ ਮੁਤਾਬਕ ਅੱਜ ਕਾਰਜ ਕੀਤੇ ਜਾਣਗੇ ਦੇਸ਼ ਵਿੱਚ। ਬੜੇ ਬੜੇ ਧਨੀ ਰਾਜੇ ਮਹਾਰਾਜੇ ਵੀ ਹੋਏ ਜਿਨ੍ਹਾਂ ਨੇ ਗੁਰੂ ਕੋਲੋਂ ਸੁਮੱਤ ਲਈ ਹੈ। ਉਹਨਾਂ ਨੇ ਆਪਣੇ ਅੰਦਰ ਹੰਕਾਰ ਆਉਣੇ ਨਹੀਂ ਦਿੱਤਾ।